ਬੋਲਦੇ ਨਹੀਂ ਤੁਸੀਂ ਇੱਧਰ ਆ ਜਾਓ। ਮਹਾਰਾਣੀ ਜਿੰਦਾ ਆਪਾਂ ਇੱਕ ਕਿਤਾਬ ਲਵਾਂਗੇ। ਆਹ ਕਿਤਾਬ ਆਪਾਂ
ਪੁੱਛੋ, ਚੁਆਇਸ ਪੁੱਛੋ।
ਲੈਣੀ ਹੈ ਚੀਜ਼, ਇਹ ਜਿਹੜਾ ਗਿਆਨ ਦਾ ਇਹ ਜਿਹੜਾ ਕੰਮ, ਇਹ ਬਹੁਤ ਵਧੀਆ ਗੱਲ ਆ।
ਇਹ ਬਹੁਤ ਵਧੀਆ ਹੈ ਜੀ, ਹਨਾ, ਜਿੱਦਾਂ ਨਾਲੇ ਥੋੜਾ ਗਿਆਨ।
ਹੂੰ। ਕੁੜੀ
ਅਸੀਂ ਜਾਣਾ ਮਿਲਣ, ਵੀਰ ਜੀ ਉਹਨਾਂ ਨੂੰ ਮਿਲਣ ਵੀ ਜਾਵਾਂਗੇ ਆਪਾਂ, ਹੈਂ।
ਲਓ ਜੀ, ਬਣਾ ਤੀ। ਕਿਵੇਂ ਲੱਗਿਆ ਵੀਰੇ?
ਵੀਰ ਜੀ, ਬਹੁਤ ਵਧੀਆ ਚੀਜ਼ ਲੱਗੀ, ਬਹੁਤ ਵਧੀਆ ਡਿਫਰੈਂਟ ਜਿਹੀ ਚੀਜ਼ ਆ।
ਵਧੀਆ।
ਜਿੱਦਾਂ ਇੱਦਾਂ ਵਿਆਹ ਸ਼ਾਦੀਆਂ 'ਚ ਹਨਾ ਵੀ ਆਪਾਂ ਮਿਲੇ
ਹਾਂ,
ਹਾਂਜੀ,
ਤੇ ਵਿਆਹ ਸ਼ਾਦੀ 'ਚ ਨਾਲੇ ਆਪਾਂ ਹਨਾ ਵੀ ਖਾਓ ਪੀਓ ਤੇ ਨਾਲੇ ਥੋੜਾ ਗਿਆਨ ਦਾ ਸਾਗਰ ਮਿਲ ਜਾਂਦਾ
ਯੂਨੀਕ।
ਸਹੀ ਗੱਲ ਹੈ, ਸਹੀ ਗੱਲ।
ਆਪਾਂ ਨੂੰ।
ਹਾਂਜੀ, ਜਿੱਥੇ ਇੰਨੇ ਖਰਚੇ ਹੋਰ ਹੋ ਜਾਂਦੇ ਨੇ।
ਹਾਂਜੀ।
ਨਹੀਂ,
ਬਿਲਕੁਲ ਜੀ,
ਹਾਂਜੀ ਹਾਂਜੀ, ਜਿੱਥੇ ਇੰਨਾ ਜ਼ਿਆਦਾ
ਬਿਲਕੁਲ, ਇਹ ਤਾਂ ਕੋਈ ਏਡਾ ਚੀਜ਼ਾਂ ਨਹੀਂ।
ਬਿਲਕੁਲ ਜੀ,
ਖਰਚਾ ਹੁੰਦਾ, ਇਹ ਚੀਜ਼
ਨਹੀਂ
ਹਾਂਜੀ,
ਜ਼ਿਆਦਾ ਹੈ ਵੀ ਨਹੀਂ ਨਾਲੇ ਇੰਨਾ ਖਰਚਾ।
ਹਾਂਜੀ ਹਾਂਜੀ।
ਬਹੁਤ ਵਧੀਆ ਲੱਗੀ ਵੀਰ ਜੀ ਇਹ ਚੀਜ਼।
ਇਹ ਚੀਜ਼ ਕੋਈ ਮਾੜੀ, ਬਹੁਤ ਵਧੀਆ ਗੱਲ ਆ। ਕੋਈ ਬੱਚੇ ਨੂੰ ਆਪਾਂ ਦੱਸਾਂਗੇ ਹੀ, ਜੇ ਕੋਈ ਬੱਚਾ ਪੁੱਛੂਗਾ ਤਾਂ ਆਪਾਂ ਦੱਸਾਂਗੇ ਕਿ ਆਹ ਚੀਜ਼ ਇਦਾਂ ਆ, ਹਨਾ।
ਬਿਲਕੁਲ ਬਿਲਕੁਲ। ਮੈਨੂੰ ਨਹੀਂ ਲੱਗਦਾ ਸਾਡੇ ਬੱਚੇ ਨੂੰ ਕਿਸੇ ਵੀ ਕਿਤਾਬ ਦਾ ਪਤਾ ਹੋਊਗਾ,
ਨਹੀਂ ਪਤਾ।
ਨਹੀਂ ਪਤਾ ਹੋਣਾ ਦੀਦੀ, ਬਿਲਕੁਲ ਨਹੀਂ ਪਤਾ ਹੋਣਾ।
12 ਤੱਕ ਵੀ ਨਹੀਂ ਪਤਾ ਹੋਣਾ ਹੈ।
ਹਾਂ, ਇਹ
ਪਰ ਬੱਚੇ ਦੇਖ ਕੇ ਜਾਂਦੇ ਜੀ, ਜਿਵੇਂ ਹੁਣ ਦਾਰੂ ਚੱਲਦੀ ਹੈ, ਸ਼ਰਾਬ ਚੱਲਦੀ ਆ।
ਹਾਂਜੀ।
ਬਸ ਮੋਬਾਈਲ ਹੱਥ। ਹਾਂ,
ਹਾਂ,
ਹਾਂ।
ਸਹੀ ਗੱਲ ਆ।
ਆਪਾਂ ਮਾੜਾ ਨਹੀਂ ਆਂਦੇ ਕਿਸੇ ਚੀਜ਼ ਨੂੰ,
ਨਹੀਂ ਜੀ।
ਪਰ
ਪਰ ਉਵੇਂ ਦਾ ਔਰਾ ਬਣਦਾ ਜੀ।
ਹਾਂਜੀ ਹਾਂਜੀ।
ਜੀ ਜੀ ਜੀ, ਬਿਲਕੁਲ ਬਿਲਕੁਲ ਭਾਜੀ, ਜੇ ਕਿਸੇ ਚੀਜ਼ ਦੀ ਆਪਾਂ ਨੂੰ ਸਮਝ ਹੋਊਗੀ ਤਾਂ ਆਪਾਂ ਕਿਸੇ ਨੂੰ ਦੱਸਾਂਗੇ, ਆਪਣੇ ਬੱਚਿਆਂ ਨੂੰ ਕਿਸੇ ਨੂੰ ਹੀ ਦੱਸਾਂਗੇ, ਫੇਰ ਹੀ ਦੱਸਾਂਗੇ।
ਸਹੀ ਹੈ। ਕਿਵੇਂ ਲੱਗਿਆ ਜੀ ਤੁਹਾਨੂੰ ਇਹ
ਬਹੁਤ ਵਧੀਆ ਜੀ ਉਪਰਾਲਾ।
ਵਿਆਹ ਦੇ ਵਿੱਚ ਕਿਤਾਬਾਂ?
ਹਾਂ ਹਾਂ, ਹੋਣੀਆਂ ਹੀ ਇਹ ਵਿਆਹ 'ਚ ਚਾਹੀਦੀਆਂ ਜੀ। ਐਕਚੁਅਲੀ ਤਾਂ ਬਦਲਣ ਵਾਲਾ ਚਾਹੀਦਾ, ਡੀਜੇ ਦੀ ਥਾਂ ਤੇ ਇਹ ਹੋਵੇ। ਮੈਂ ਤਾਂ ਇਸ ਚੀਜ਼ ਨੂੰ ਬਹੁਤ ਐਪਰੀਸ਼ੀਏਟ ਕਰਦਾ ਵੀ ਜਿਹੜਾ ਵੀ ਤੁਸੀਂ ਇਨੀਸ਼ੀਏਟਿਵ ਲਿਆ। ਮੇਰਾ ਤਾਂ ਖੈਰ ਜ਼ਿਲ੍ਹਾ ਫਰੀਦਕੋਟ ਆ, ਕੋਟਕਪੂਰੇ ਨੂੰ ਬਿਲੋਂਗ ਕਰਦਾ।
ਅੱਛਾ ਅੱਛਾ ਜੀ।
ਹਾਂ, ਤੇ ਇਸ ਲਈ ਤੇ ਟੀਚਿੰਗ ਮੇਰਾ ਪ੍ਰੋਫੈਸ਼ਨ ਹੈ, ਤੇ ਇਸ ਕਰਕੇ ਮੈਨੂੰ ਤਾਂ ਸ਼ੌਂਕ ਵੀ ਹੈ ਤੇ ਚਾਅ ਵੀ ਚੜ੍ਹਿਆ ਇਹਨੂੰ ਵੇਖ ਕੇ।
ਅੱਛਾ ਜੀ।
ਬਹੁਤ
ਜੀ ਹੈ।
ਸਿਰਲੱਥ ਯੋਧੇ ਹੋ ਜਿਹੜੇ ਅੱਜ ਕੱਲ੍ਹ ਦੇ ਉਲਦੀ ਵਗਦੀ ਹਵਾ ਦੇ ਵਿੱਚ ਵੀ ਤੁਸੀਂ ਇਹ ਲੱਗੇ ਪਏ ਹੋ, ਪਰ ਹਟਿਓ ਨਾ, ਇੱਕ ਵਾਰੀ ਜ਼ਰੂਰ ਅਕਲ ਆਊ ਲੋਕਾਂ ਨੂੰ।
ਹਾਂਜੀ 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 ਹਾਂ, ਠੀਕ।
ਬਹੁਤ ਵਧੀਆ ਗੱਲ, ਬਹੁਤ ਸ਼ਾਬਾਸ਼।
ਸਾਡੀਆਂ ਕਿਤਾਬਾਂ ਦੇ ਨੇੜੇ ਜਲਪਰੀ ਲੱਗੀ ਹੋਈ ਹੈ ਜੀ। ਇਹ ਸਾਡੀਆਂ ਕਿਤਾਬਾਂ ਦੀ ਸਟਾਲ ਲੱਗੀ ਹੋਈ ਹੈ। ਇੱਧਰ ਜਲਪਰੀ ਲੱਗੀ ਹੋਈ ਹੈ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਇਹ ਸ਼ਾਇਦ ਟਿੱਕੀ ਹੈ। ਵਿਆਹ ਦੇ ਵਿੱਚ ਕਿਤਾਬਾਂ ਲਾਉਣ ਦਾ ਤਜਰਬਾ ਬਹੁਤ ਸੋਹਣਾ। ਇਹ ਪਿਛਲੇ ਕਈ ਸਾਲਾਂ ਤੋਂ ਮੈਂ ਲਗਾ ਰਿਹਾ। ਕਿਤਾਬਾਂ ਲਗਾਉਣ ਦਾ ਫਾਰਮੂਲਾ ਇਹ ਹੈ ਕਿ ਜਿਹੜਾ ਪਰਿਵਾਰ ਸਾਡੇ ਨਾਲ ਸੰਪਰਕ ਕਰਦਾ, ਉਹਦੇ ਤੋਂ ਅਸੀਂ ਸਿਰਫ ਆਉਣ ਜਾਣ ਦਾ ਕਿਰਾਇਆ ਲੈ ਲੈਂਦੇ ਹਾਂ, ਤੇ ਜੇਕਰ ਉਹ ਚਾਹੁੰਦਾ ਵੀ ਕਿਤਾਬਾਂ ਫ੍ਰੀ ਦੇ ਵਿੱਚ ਵੰਡੀਆਂ ਜਾਣ, ਤਾਂ ਅਸੀਂ ਉਹਨਾਂ ਨੂੰ ਮਨ੍ਹਾ ਕਰ ਦਿੰਦੇ ਹਾਂ। ਪਰ ਹਾਂ, ਇੱਦਾਂ ਕਰ ਦਿੰਦੇ ਹਾਂ ਵੀ ਇੱਕ ਕਿਤਾਬ ਦੇ ਨਾਲ ਇੱਕ ਕਿਤਾਬ ਫ੍ਰੀ ਦੇ ਦਿੰਦੇ ਹਾਂ। ਜਿਵੇਂ ਕੋਈ ਕਿਤਾਬ ਖਰੀਦਦਾ, ਉਹਨੂੰ ਇੱਕ ਕਿਤਾਬ ਗਿਫਟ ਦੇ ਤੌਰ 'ਤੇ ਦੇ ਦਿੰਦੇ ਹਾਂ। ਜਿਵੇਂ ਇਹਨਾਂ ਨੇ 50 ਕੁ ਗਿਫਟ ਸਾਡੇ ਤੋਂ ਤਿਆਰ ਕਰਵਾ ਲਏ ਸੀ। ਫ੍ਰੀ ਕਿਤਾਬ ਦੇਣ ਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਫ੍ਰੀ ਘਰੇ ਲਿਜਾ ਕੇ ਲੋਕ ਸਿੱਟ ਦਿੰਦੇ ਨੇ ਔਰ ਵਰਤੋਂ ਵਿੱਚ ਨਹੀਂ ਆਉਂਦੀ। ਬਹੁਤ ਘੱਟ ਚਾਂਸ ਹੁੰਦੇ ਨੇ, ਬਹੁਤ ਘੱਟ ਹੁੰਦਾ ਕਿ ਲੋਕ ਕਿਤਾਬ ਪੜ੍ਹਦੇ ਨੇ ਫ੍ਰੀ ਵਾਲੀ, ਫ੍ਰੀ ਵਾਲੀ ਚੀਜ਼ ਨੂੰ ਉਹਦੀ ਬੇਅਦਬੀ ਕੀਤੀ ਜਾਂਦੀ ਹੈ, ਤਾਂ ਫਿਰ ਅਸੀਂ ਇੱਦਾਂ ਨਹੀਂ ਕਰਦੇ ਅਤੇ ਅਸੀਂ ਮਨ੍ਹਾ ਕਰ ਦਿੰਦੇ ਹਾਂ ਅਤੇ ਕੋਸ਼ਿਸ਼ ਕਰਦੇ ਹਾਂ ਕਿ ਆਉਣ ਜਾਣ ਦਾ ਕਿਰਾਇਆ ਲੈ ਲੈਂਦੇ ਹਾਂ ਸਿਰਫ, ਔਰ ਸਟਾਲ ਲਾਉਂਦੇ, ਖਾਣ ਪੀਣ ਇੱਥੇ ਹੋ ਹੀ ਜਾਂਦਾ। ਔਰ ਜਿੰਨੇ ਉਹਨਾਂ ਨੇ ਗਿਫਟ ਦੇਣੇ ਆ ਲੋਕਾਂ ਨੂੰ, ਉਹ 50 ਜਾਂ 100 ਕੁ ਤਿਆਰ ਕਰਵਾ ਲੈਂਦੇ ਹਾਂ ਅਸੀਂ, ਉਹ ਵੀ 100 ਕੁ ਰੁਪਏ ਜਾਂ 50 ਕੁ ਰੁਪਏ ਕਿਤਾਬ ਦੇ ਹਿਸਾਬ ਨਾਲ, ਤਾਂ ਜੋ ਠੀਕ ਲੱਗੇ। ਤਾਂ ਇਹ ਸਰਦਾਰ ਭਗਵੰਤ ਸਿੰਘ ਦੇ ਪਰਿਵਾਰ ਵੱਲੋਂ ਕਿਤਾਬਾਂ ਦੀ ਸਟਾਲ ਲਗਾਈ ਗਈ ਹੈ ਸੇਵਾ। ਇਹ ਪੈਲਸ ਆ ਜੀ, ਬਹੁਤ ਵੱਡਾ ਪੈਲਸ ਆ, ਹਜੇ ਕੋਈ ਆਇਆ ਨਹੀਂ। ਸੋ ਇੱਦਾਂ ਇਹ ਫਾਰਮੂਲਾ ਤੁਹਾਨੂੰ, ਤੁਸੀਂ ਵੀ ਕਿਤਾਬਾਂ ਦੀ ਸਟਾਲ ਲਗਾ ਸਕਦੇ ਹੋ ਆਪਣੇ ਵਿਆਹ ਦੇ ਵਿੱਚ, ਕੋਈ ਪ੍ਰੋਗਰਾਮ ਆ, ਅਖੰਡ ਪਾਠ ਪ੍ਰਕਾਸ਼ ਆ, ਗੁਰੂ ਘਰ ਆ ਜਾਂ ਘਰੇ ਆ, ਤਾਂ ਤੁਸੀਂ ਕਿਤਾਬਾਂ ਦੀ ਸਟਾਲ ਲਗਾ ਸਕਦੇ ਹੋ। ਉਹਦਾ ਫਾਰਮੂਲਾ ਇਹੀ ਸਹੀ ਹੈ ਕਿ ਸਾਰੀਆਂ ਕਿਤਾਬਾਂ ਫ੍ਰੀ 'ਚ ਦੇਣ ਦੀ ਬਜਾਏ ਤੁਸੀਂ ਸਿਰਫ ਆਉਣ ਜਾਣ ਦਾ ਕਿਰਾਇਆ ਦਿਓ ਔਰ ਘੱਟ ਤੋਂ ਘੱਟ ਗਿਫਟ ਜਿਵੇਂ ਬੱਚਿਆਂ ਲਈ ਜਾਂ 50 ਕੁ ਬੱਚੇ ਜਵਾਕਾਂ ਲਈ ਤਿਆਰ ਕਰਵਾ ਲਏ, ਕਿਉਂਕਿ ਫ੍ਰੀ ਕਿਤਾਬ ਦਾ ਕੋਈ ਫਾਇਦਾ ਨਹੀਂ ਆ। ਫ੍ਰੀ ਕਿਤਾਬ ਫਿਰ ਕਾਰ ਦੇ ਵਿੱਚ ਹੀ ਪਈ ਰਹਿੰਦੀ ਆ ਜਾਂ ਕਿਸੇ ਖੰਜ ਖੂਲੇ ਪਈ ਰਹਿੰਦੀ ਆ। ਜਦੋਂ ਪੈਸੇ ਲੱਗੇ ਹੁੰਦੇ ਆ ਤਾਂ ਲੋਕ ਪੜ੍ਹਦੇ ਨੇ, ਉਹਦੀ ਕਦਰ ਕਰਦੇ ਨੇ, ਸੰਭਾਲ ਕੇ ਰੱਖਦੇ ਨੇ। ਤਾਂ ਇੱਦਾਂ ਸਟਾਲ ਤੁਸੀਂ ਵੀ ਲਗਾ ਸਕਦੇ ਹੋ ਜੀ।
ਕੋਲ ਜਾਂ ਆਪਣੇ ਬੰਦੇ ਕੋਲ, ਤੇ ਜਿਹੜੇ ਮੇਰੇ ਵਰਗੀ ਕਰਮਾਂ ਮਾਰੀ ਕੋਲ ਦੇਵੇ ਥਾਵਾਂ ਹੀ ਨਾ ਹੋਣ, ਉਹ ਤਾਂ ਗਲੀਆਂ ਦੇ ਕੱਖੂ।
ਬਸ ਉਦੋਂ ਤੱਕ ਸਹੀ।